ਲਓ ਜੀ, ਹਾਜ਼ਰ ਹਾਂ ਫਿਰ ਕੁਛ ਨਵਾਂ ਲੈ ਕੇ। ਇਹ ਮੇਰੇ ਕੋਲੇ ਹਾਰਡ ਜਿਹੀ ਸ਼ੀਟ ਹੈ ਜਿਹੜੀ ਬੈੱਡ ਸ਼ੀਟ ਦੇ ਨਾਲ ਆਈ ਸੀ। ਸੂਟਾਂ ਨਾਲ ਵੀ ਇਦਾਂ ਦੇ ਸ਼ੀਟਾਂ ਆਉਂਦੀਆਂ ਨੇ। ਇਹ ਆਪਾਂ ਇੱਕ ਕੋਇਨ ਲੈ ਲੈਣਾ, ਪੈਨਸਲ ਲੈ ਲੈਣੀ ਆ ਤੇ ਇਹਦੀ ਹੈਲਪ ਦੇ ਨਾਲ ਆਪਾਂ ਇਹਦੇ ਉੱਪਰ ਹਾਫ ਕੋਇਨ ਨੂੰ ਜਿਹੜਾ ਡਰਾ ਕਰਾਂਗੇ, ਜਿੱਦਾਂ ਕਟਾਮ ਦੀ ਸ਼ੇਪ ਦੇ ਵਿੱਚ। ਠੀਕ ਹੈ ਜੀ, ਦੇਖੋ ਇਦਾਂ ਆਪਾਂ ਇਹਦੇ ਉੱਪਰ ਕਟਾਮ ਦੀ ਸ਼ੇਪ ਦੇ ਵਿੱਚ ਹਾਫ ਕੋਇਨ ਆ ਜਿਹੜਾ ਆਪਾਂ ਡਰਾ ਕਰ ਲੈਣਾ। ਠੀਕ ਹੈ, ਤੁਸੀਂ ਆਪਣੇ ਘੇਰੇ ਦੇ ਹਿਸਾਬ ਨਾਲ ਇਹਨੂੰ ਡਰਾ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀ ਪੇਂਟਿੰਗ ਵਗੈਰਾ ਨਹੀਂ ਆਉਂਦੀ, Stencil ਨਹੀਂ ਮਿਲ ਰਹੇ, ਤਾਂ ਆਪਾਂ ਇਦਾਂ ਹੈਂਡਮੇਡ Stencil ਆ ਜਿਹੜਾ ਤਿਆਰ ਕਰ ਲਵਾਂਗੇ ਤੇ ਆਪਣਾ ਸੂਟ ਆ ਜਿਹੜਾ ਆਪਣੇ ਹੱਥੀਂ ਤਿਆਰ ਕਰਾਂਗੇ। ਬਿਲਕੁਲ ਵੀ ਇਹਦੇ 'ਚ ਕੋਈ ਔਖੀ ਚੀਜ਼ ਨਹੀਂ ਹੈਗੀ, ਬਿਲਕੁਲ ਆਸਾਨ ਹੈ ਇਹ, ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਦੇਖੋ ਆਪਾਂ ਸਾਰਾ ਕੁਝ ਹੀ ਘਰੋਂ ਅਰੇਂਜ ਕਰ ਰਹੇ ਹਾਂ। ਸੂਟਾਂ ਦੇ ਵਿੱਚ ਇਹ ਹਾਰਡ ਸ਼ੀਟ ਆ ਜਿਹੜੀ ਆਉਂਦੀ ਹੁੰਦੀ ਹੈ, ਰੈਡੀਮੇਡ ਕੱਪੜੇ ਨਾਲ ਵੀ ਆਉਂਦੀ ਆ, ਹੋਰ ਚੀਜ਼ਾਂ ਨਾਲ ਵੀ। ਤਾਂ ਤੁਸੀਂ ਇਦਾਂ ਕੋਈ ਵੀ ਹਾਰਡ ਜਿਹਾ ਗੱਤਾ ਲੈ ਲਿਓ ਥੋੜ੍ਹਾ ਜਿਹਾ, ਤਾਂ ਕਿ ਆਪਣਾ ਜਿਹੜਾ ਡਿਜ਼ਾਈਨ ਆ ਉਹ ਸਹੀ ਬਣੇ, ਕਿਉਂਕਿ ਹਲਕੇ ਪੇਜ ਦੇ ਉੱਪਰ ਆਪਾਂ ਨੂੰ ਥੋੜ੍ਹਾ ਜਿਹਾ ਉਹਨੂੰ ਸੰਭਾਲਣਾ ਔਖਾ ਹੁੰਦਾ। ਤਾਂ ਇਹ ਆਪਾਂ ਹਾਰਡ ਜਿਹੀ ਸ਼ੀਟ ਲੈ ਲੈਣੀ ਹੈ ਤਾਂ ਕਿ ਇਦਾਂ ਹੀ ਕੱਪੜੇ ਤੇ ਟਿਕ ਜਾਵੇ। ਤਾਂ ਇਹ ਆਪਾਂ ਕਟਾਮ ਛਾਪ ਲਈ, ਹੁਣ ਆਪਾਂ ਇਹਨਾਂ ਕਟਾਮਾਂ ਨੂੰ ਕੱਟ ਲਵਾਂਗੇ। ਦੇਖੋ ਜਿਹੜਾ ਆਪਣੇ ਕੋਲੇ ਕਾਰਨਰ ਹੈ ਇਹਦਾ ਕਟਾਮ ਦਾ, ਸਰਕਲ ਦਾ, ਤਾਂ ਉਹਨੂੰ ਆਪਾਂ ਕੱਟ ਲਾਂਗੇ। ਕੈਂਚੀ ਲੈ ਲਿਓ, ਕਟਰ ਲੈ ਲਿਓ, ਜਿਹੜਾ ਕੁਝ ਵੀ ਤੁਹਾਡੇ ਕੋਲੇ ਘਰੇ ਅਵੇਲੇਬਲ ਹੈਗਾ ਤੁਸੀਂ ਉਹ ਲੈ ਲੈਣਾ ਤੇ ਆਰਾਮ ਨਾਲ ਥੋੜਾ ਫਿਨਿਸ਼ਿੰਗ ਦੇ ਨਾਲ ਇਹ ਕਟਿੰਗ ਕਰਿਓ। ਉਨੀ ਫਿਨਿਸ਼ਿੰਗ ਦੇ ਨਾਲ ਹੀ ਆਪਣਾ ਡਿਜ਼ਾਈਨ ਆ ਜਿਹੜਾ ਉਹ ਬਣੇਗਾ। ਆਰਾਮ ਨਾਲ ਤੁਸੀਂ ਇਹਨੂੰ ਇਦਾਂ ਕੱਟ ਲੈਣਾ। ਠੀਕ ਹੈ, ਦੇਖੋ ਤਾਂ ਇਹ ਜਿਹੜਾ ਪ੍ਰੋਸੈਸ ਆ ਤੁਸੀਂ ਆਰਾਮ ਨਾਲ ਘਰੇ ਹੀ ਕਰ ਸਕਦੇ ਹੋ ਇੱਥੋਂ ਤੱਕ। ਇਹ ਆਪਣਾ ਜਿਹੜਾ Stencil ਆ ਇਹ ਤਿਆਰ ਹੋ ਗਿਆ ਬਿਲਕੁਲ ਘਰੇ ਹੀ। ਜਿੰਨਾ ਤੁਹਾਡਾ ਘੇਰਾ ਉਸ ਹਿਸਾਬ ਨਾਲ ਕਰ ਲਿਓ। ਜੇ 20 ਇੰਚ ਘੇਰਾ ਤਾਂ 10 ਇੰਚ ਦਾ ਤਿਆਰ ਕਰ ਲਿਓ, ਜਾਂ 5 ਇੰਚ ਦਾ ਕਰ ਲਿਓ, ਤਾਂ ਉਹਨੂੰ 2-3 ਵਾਰ ਆਪਾਂ ਰਿਪੀਟ ਕਰ ਲਵਾਂਗੇ। ਜ਼ਿਆਦਾ ਵੱਡਾ ਆਪਣੇ ਤੋਂ ਸੈੱਟ ਨਹੀਂ ਆਏਗਾ, ਇਸ ਲਈ ਉਹਨੂੰ ਆਪਣੇ ਘੇਰੇ ਤੋਂ ਹਾਫ ਰੱਖਿਓ ਤਾਂ ਜ਼ਿਆਦਾ ਵਧੀਆ ਰਹੇਗਾ। ਆਪਣਾ ਪੱਲਾ ਲੈ ਲੈਣਾ, ਘੇਰਾ ਲੈ ਲੈਣਾ ਕਹਿ ਲਓ, ਉਹ ਤੋਂ 5 ਕੁ ਇੰਚ ਉੱਪਰ ਆਪਾਂ ਇਹਨੂੰ ਟਿਕਾ ਲੈਣਾ। ਠੀਕ ਹੈ, 5 ਕੁ ਇੰਚ ਛੱਡ ਕੇ ਆਪਣੇ ਘੇਰੇ ਤੋਂ ਆਪਾਂ ਇਹਨੂੰ ਟਿਕਾ ਲੈਣਾ ਤੇ ਰੰਗ ਜਿਹੜੇ ਆਪਣੇ ਮੈਚਿੰਗ ਦੇ ਹਿਸਾਬ ਨਾਲ ਲੈ ਲਿਓ। ਹੁਣ ਸਿੰਪਲੀ ਆਪਾਂ ਬਰੱਸ਼ ਲੈਣਾ, ਬਰੱਸ਼ ਨੂੰ ਡਿਪ ਕਰਕੇ ਰੰਗ ਦੇ ਵਿੱਚ ਤੇ ਆਪਾਂ ਇਹਦੇ ਉੱਪਰ ਚਲਾ ਲੈਣਾ। ਠੀਕ ਹੈ, ਇਹਨੂੰ ਥੋੜਾ ਜਿਹਾ ਪਕੜ ਕੇ ਰੱਖਿਓ ਤਾਂ ਕਿ ਹਿੱਲੇ ਨਾ, ਨਹੀਂ ਫਿਰ ਆਪਣਾ ਡਿਜ਼ਾਈਨ ਖਰਾਬ ਹੋ ਸਕਦਾ। ਤਾਂ ਸਿੰਪਲੀ ਆਪਾਂ ਇਹਦੇ ਤੇ ਫੁੰਝੇ ਜਿਹੇ ਮਾਰ ਦੇਣੇ ਨੇ। ਤੁਸੀਂ ਦੇਖ ਸਕਦੇ ਹੋ ਮੈਂ ਕਿੱਦਾਂ ਮਾਰ ਰਹੀ ਹਾਂ। ਤਾਂ ਇਦਾਂ ਹੀ ਬਰੱਸ਼ ਚਲਾਉਣਾ ਤੁਸੀਂ, ਸਿੰਪਲੀ ਫੁੰਝੇ ਜਿਹੇ ਮਾਰ ਦੇਣੇ ਆ। ਰੰਗ ਨਾਰਮਲ ਜਿਹਾ ਲਗਾਇਓ, ਜ਼ਿਆਦਾ ਲਗਾਉਂਗੇ ਤਾਂ ਇੱਕ ਜਗ੍ਹਾ ਹੀ ਡਾਰਕ ਹੋ ਜਾਏਗਾ, ਬਾਕੀ ਲਾਈਟ ਰਹਿ ਜਾਣਗੇ। ਘੱਟ ਲਗਾਓਗੇ ਤਾਂ ਪ੍ਰੋਪਰ ਡਿਜ਼ਾਈਨ ਆ ਜਿਹੜਾ ਦਿਖੇਗਾ ਨਹੀਂ। ਤਾਂ ਨਾਰਮਲ ਜਿਹਾ ਰੰਗ ਲਗਾ ਕੇ ਤੁਸੀਂ ਦੇਖੋ ਇਦਾਂ ਫੂੰਜੇ ਜੇ ਮਾਰਨੇ ਨੇ, ਕੁਝ ਵੀ ਨਹੀਂ ਕਰਨਾ, ਸਿੰਪਲੀ ਬਰੱਸ਼ ਚਲਾਉਣਾ। ਦੇਖੋ, ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਬਰੱਸ਼ ਨੂੰ ਸਿੱਧਾ ਰੱਖਣਾ, ਟੇਢਾ ਰੱਖਣਾ, ਕੁਝ ਵੀ ਨਹੀਂ ਹੈ। ਸਿੰਪਲੀ ਤੁਸੀਂ ਬਰੱਸ਼ ਡਿਪ ਕਰਨਾ ਰੰਗ ਦੇ ਵਿੱਚ ਤੇ ਫੁੰਜੇ ਜੇ ਮਾਰ ਦੇਣੇ ਨੇ, ਠੀਕ ਹੈ। ਦੇਖੋ, ਆਰਾਮ ਨਾਲ ਮਾਰਿਓ। ਤੇ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਜਿਵੇਂ ਹੁਣ ਆਪਾਂ ਫੁੰਜੇ ਜੇ ਮਾਰ ਲਏ, ਕਈ ਵਾਰ ਜਿੱਦਾਂ ਕਟਾਵਾਂ ਦੇ ਕਾਰਨਰ ਨੇ ਉਹਦੇ ਵਿੱਚ ਰੰਗ ਪ੍ਰੋਪਰ ਨਹੀਂ ਜਾਂਦਾ, ਇੱਦਾਂ ਰੈਂਡਮਲੀ ਜਦੋਂ ਆਪਾਂ ਬਰੱਸ਼ ਚਲਾਉਂਦੇ ਆ, ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਬਸ ਇੱਦਾਂ ਫਿਨਿਸ਼ਿੰਗ ਦੇ ਦਿਓ, ਠੀਕ ਹੈ। ਹਲਕਾ ਜਿਹਾ ਰੰਗ ਲਗਾ ਕੇ ਤਾਂ ਇਹਦੇ ਜਿਹੜੇ ਕਾਰਨਰ ਨੇ ਉਹਨਾਂ 'ਚ ਸਿੰਪਲੀ ਬਰੱਸ਼ ਚਲਾ ਦਿਓ ਤਾਂ ਕਿ ਜਿਹੜੀ ਫਿਨਿਸ਼ਿੰਗ ਆ ਜਾਵੇ ਪ੍ਰੋਪਰ, ਕਟਾਮ ਦੀ ਜਿਹੜੀ ਸ਼ੇਪ ਆ ਉਹ ਆਪਣੇ ਸੂਟ ਤੇ ਛਪ ਜਾਵੇ, ਕਿਉਂਕਿ ਸਿੰਪਲ ਬਰੱਸ਼ ਚਲਾਉਣ ਕਰਕੇ ਕਾਰਨਰ ਜਿਹੇ ਨੇ ਜਿਹੜੇ ਉਹ ਕਈ ਵਾਰੀ ਰਹਿ ਜਾਂਦੇ ਨੇ ਰੰਗ ਲਗਾਉਣ ਤੋਂ। ਤਾਂ ਇਹਨੂੰ ਆਰਾਮ ਨਾਲ ਤੁਸੀਂ ਇੱਦਾਂ ਫਿਨਿਸ਼ਿੰਗ ਦੇ ਦੇਣੀ ਆ। ਤੇ ਹੁਣ ਆਪਾਂ ਦੇਖਦੇ ਹਾਂ ਆਪਣੀ ਫਾਈਨਲ ਲੁੱਕ ਕਟਾਮਾਂ ਦੀ ਕਿੱਦਾਂ ਦੀ ਆਈ ਹੈ। ਦੇਖੋ ਜੀ, ਬਹੁਤ ਸੋਹਣਾ, ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਆਪਾਂ ਘਰੋਂ ਹੀ ਕੁਛ ਨਾ ਕੁਛ ਜੁਗਾੜ ਕਰਕੇ ਇਹ ਬਣਾਇਆ ਏ। ਹੁਣ ਕੀ ਕਰਨਾ ਆਪਾਂ, ਇੱਕ ਈਅਰਬਡ ਲੈ ਲਿਓ, ਸਿੰਪਲੀ ਇਹਦੇ ਵਿੱਚ ਡਾਟ ਡਾਟ ਜੇ ਲਗਾ ਲਿਓ, ਜਾਂ ਤਾਂ ਬਿਰਲੇ ਬਿਰਲੇ ਜੇ, ਠੀਕ ਹੈ, ਕੋਈ ਕਿਤੇ ਕੋਈ ਕਿਤੇ, ਜਾਂ ਫਿਰ ਤੁਸੀਂ ਕੀ ਕਰਨਾ, ਇੱਕ ਸੈਂਟਰ ਵਿੱਚ ਡਾਟ ਲਗਾ ਲਿਆ ਤੇ ਉਹਦੇ ਆਲੇ ਦੁਆਲੇ ਸਰਕਲ ਜਿਹਾ ਬਣਾਤਾ ਡਾਟ ਡਾਟ ਲਗਾ ਕੇ, ਜਾਂ ਇੱਦਾਂ ਕਰ ਲਿਓ, ਠੀਕ ਹੈ, ਆਪਣੀ ਮੈਚਿੰਗ ਦੇ ਹਿਸਾਬ ਨਾਲ ਜਾਂ ਤਾਂ ਇੱਦਾਂ ਕਰ ਲਿਓ, ਜਾਂ ਫਿਰ ਸਿੰਗਲ ਸਿੰਗਲ ਡਾਟ ਆ ਜਿਹੜਾ ਤੁਸੀਂ ਸਾਰੇ ਘੇਰੇ ਤੇ ਲਗਾ ਸਕਦੇ ਹੋ, ਉਹ ਵੀ ਸੋਹਣਾ ਲੱਗੇਗਾ, ਇਹ ਵੀ ਵਧੀਆ ਲੱਗ ਰਿਹਾ ਹੈ। ਤਾਂ ਜਿਵੇਂ ਵੀ ਤੁਹਾਨੂੰ ਕੰਫਰਟੇਬਲ ਹੈ, ਤੁਸੀਂ ਬਿਲਕੁਲ ਸਿੰਪਲੀ ਡਾਟ ਡਾਟ ਜੇ ਲਗਾ ਕੇ ਜਾਂ ਫੁੱਲ ਬਣਾ ਕੇ ਤੁਸੀਂ ਆਪਣਾ ਘੇਰਾ ਇਹ ਕੰਪਲੀਟ ਕਰ ਸਕਦੇ ਹੋ। ਕੋਈ ਵੀ ਰੰਗ ਹੋਰ ਲੈ ਕੇ ਛੋਟੀ ਛੋਟੀ ਪੱਤੀਆਂ ਲਗਾ ਦਿਓ, ਜਿਵੇਂ ਤੁਹਾਨੂੰ ਕੰਫਰਟੇਬਲ ਆ ਇਹ ਡਿਜ਼ਾਈਨਿੰਗ ਤੁਸੀਂ ਉੱਦਾਂ ਬਣਾ ਲਿਓ। ਇਹਦੇ 'ਚ ਕੋਈ ਫਿਕਸ ਨਹੀਂ ਹੈ ਕਿ ਤੁਸੀਂ ਇੱਦਾਂ ਹੀ ਬਣਾਉਣਾ। ਦੇਖੋ, ਕੋਈ ਵੀ ਕਲਰ ਲੈ ਕੇ, ਹੁਣ ਆਪਾਂ ਗ੍ਰੀਨ ਮੇਨ ਯੂਜ਼ ਕਰ ਲਿਆ ਕਟਾਮਾਂ ਵਾਸਤੇ, ਇਸ ਲਈ ਆਪਾਂ ਗ੍ਰੀਨ ਦੀਆਂ ਪੱਤੀਆਂ ਨਹੀਂ ਬਣਾਵਾਂਗੇ। ਇੱਥੇ ਮੈਂ ਥੋੜ੍ਹਾ ਬਰਾਊਨ ਕਲਰ ਯੂਜ਼ ਕਰ ਰਹੀ ਹਾਂ। ਜਿਹੜਾ ਮਰਜ਼ੀ ਕਲਰ ਯੂਜ਼ ਕਰਿਓ, ਬਿਲਕੁਲ ਖੁੱਲ੍ਹੀ ਛੁੱਟੀ ਹੈ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਬਣਾ ਲਿਓ, ਕੋਈ ਦਿੱਕਤ ਨਹੀਂ ਹੈ। ਇੱਦਾਂ ਹੀ ਤੁਸੀਂ ਜਿੱਥੇ ਜੀ ਕਰਦਾ ਪੱਤੀਆਂ ਲਗਾ ਦਿਓ, ਫੁੱਲ ਲਗਾ ਦਿਓ, ਡਾਟ ਲਗਾ ਦਿਓ, ਜਿਵੇਂ ਵੀ ਹੈ ਤੁਹਾਨੂੰ ਕੰਫਰਟੇਬਲ ਕਰ ਲਿਓ ਤੇ ਬਹੁਤ ਸੋਹਣਾ ਸੂਟ ਤੁਹਾਡਾ ਜਿਹੜਾ ਇਹ ਬਣ ਜਾਵੇਗਾ। ਦੇਖੋ, ਤਾਂ ਇਹ ਜਦੋਂ ਤੁਸੀਂ ਪੂਰੇ ਘੇਰੇ ਤੇ ਬਣਾਓਗੇ ਤਾਂ ਬਹੁਤ ਸੋਹਣਾ ਲੱਗੇਗਾ। ਇਹ ਆਪਣੀ ਫਾਈਨਲ ਲੁੱਕ ਆ, ਇਹਨੂੰ ਟਰਾਈ ਕਰਕੇ ਜ਼ਰੂਰ ਦੇਖਿਓ। ਘਰੇ ਬੈਠੇ ਹੀ ਤੁਸੀਂ ਬਹੁਤ ਸੋਹਣਾ ਸੂਟ ਆਪਣਾ ਤਿਆਰ ਕਰ ਸਕਦੇ ਹੋ। ਤਾਂ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। Bye bye.